Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਬ੍ਰਹਮਾ ਕੁਮਾਰੀਜ਼ ਵੱਲੋਂ ਖੂਨਦਾਨ ਕੈਂਪ ਲੱਗਾ। ਵਿਸ਼ਵ ਬੰਧੁਤਵ ਦਿਵਸ ਤੇ ਖੂਨਦਾਨ ਕੈਂਪ ਲਾਇਆ ਗਿਆ। ਕੋਟਕਪੂਰਾ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀਆ ਵਿਸ਼ਵ ਵਿਦਿਆਲਿਆ ਵੱਲੋਂ ਦਾਦੀ ਪ੍ਰਕਾਸ਼ਮਣੀ ਜੀ ਦੇ 18ਵੇਂ ਸਮ੍ਰਿਤੀ ਦਿਵਸ ਦੇ ਮੌਕੇ ਤੇ ਤਪੱਸਿਆ ਧਾਮ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ 31 ਖੂਨਦਾਨੀਆਂ ਨੇ ਖੂਨਦਾਨ ਕੀਤਾ। ਸਿਵਲ ਹਸਪਤਾਲ ਦੇ ਬੱਚਿਆਂ ਦੇ ਮਾਹਰ ਡਾਕਟਰ ਪੰਕਜ ਬੰਸਲ ਜੀ ਨੇ ਵਿਸ਼ੇਸ਼ ਤੌਰ ਤੇ ਭਾਗ ਲਿਆ ਅਤੇ ਉਹਨਾਂ ਨੇ ਖੂਨਦਾਨੀਆਂ ਦਾ ਉਤਸ਼ਾਹ ਵਧਾਇਆ। ਉਹਨਾਂ ਨੇ ਕਿਹਾ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਇਹ ਜ਼ਰੂਰਤਮੰਦ ਲੋਕਾਂ ਨੂੰ ਨਵਾਂ ਜੀਵਨ ਦਿੰਦਾ ਹੈ। ਫਰੀਦਕੋਟ ਸਰਕਲ ਦੇ ਇੰਚਾਰਜ ਬ੍ਰਹਮਾ ਕੁਮਾਰੀ ਸੰਗੀਤਾ ਦੀਦੀ ਨੇ ਦੱਸਿਆ ਕਿ ਵਿਸ਼ਵ ਬੰਧੁਤਵ ਦਿਨ ਤੇ ਬ੍ਰਹਮਾ ਕੁਮਾਰੀ ਸੰਸਥਾ ਵੱਲੋਂ ਪੂਰੇ ਭਾਰਤ ਵਿੱਚ ਲੱਖ ਯੂਨਿਟ ਖੂਨਦਾਨ ਦਾ ਸੰਕਲਪ ਲਿਆ ਗਿਆ ਹੈ ਅਤੇ ਇਹ ਕੈਂਪ ਪੂਰੇ ਭਾਰਤ ਵਿੱਚ ਲਗਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕੋਟਕਪੂਰਾ ਵਿੱਚ ਪੀਜੀਬੀ ਵੈਲਫੇਅਰ ਸੁਸਾਇਟੀ ਦਾ ਸਾਨੂੰ ਭਰਪੂਰ ਸਹਿਯੋਗ ਰਿਹਾ ਹੈ। ਇਸ ਕੈਂਪ ਵਿੱਚ ਪੀਜੀਬੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਰਾਜੀਵ ਮਲਿਕ ਜੀ, ਵਰਿੰਦਰ ਕਟਾਰੀਆ ਜੀ ਅਤੇ ਉਹਨਾਂ ਦੇ ਸਾਰੇ ਸਟਾਫ ਦਾ ਭਰਪੂਰ ਸਹਿਯੋਗ ਰਿਹਾ। ਬ੍ਰਹਮਾ ਕੁਮਾਰੀ ਸੰਸਥਾਨ ਦੇ ਸ਼ਾਮ ਸੁੰਦਰ ਗੋਇਲ ਉਦਯੋਗਪਤੀ, ਸੁਭਾਸ਼ ਮਹਿਤਾ director Supreme Times, doctor Rajkumar, doctor Kamlesh, Jagdish Sachdeva, Naveen Sethi, Gurpal Singh, Jagdish Mukhija, Ashwani Kumar, Amit Gupta, Sachin Gupta ਆਰੇ ਵਾਲੇ, ਸਚਿਨ ਪਸਰੀਚਾ, ਬ੍ਰਹਮਾ ਕੁਮਾਰੀ ਕੁਪ੍ਰੀਤੀ ਦੀਦੀ, ਰੇਖਾ ਦੀਦੀ, ਕਮਲਾ ਦੀਦੀ, ਰਜਵਿੰਦਰ ਦੀਦੀ ਦਾ ਵਿਸ਼ੇਸ਼ ਸਹਿਯੋਗ ਰਿਹਾ। ਸਾਰੇ ਖੂਨਦਾਨੀਆਂ ਨੂੰ ਦੁੱਧ, ਫਰੂਟ ਅਤੇ ਸਨਮਾਨ ਪੱਤਰ ਭੇਟ ਕੀਤਾ ਗਿਆ। ਕੋਟਕਪੂਰਾ ਤੋਂ ਸੁਭਾਸ਼ ਮਹਿਤਾ ਦੀ ਰਿਪੋਰਟ।
ਅੱਜ ਬ੍ਰਹਮਾ ਕੁਮਾਰੀ ਈਸ਼ਵਰੀਯ ਵਿਸ਼ਵ ਵਿਦਿਆਲਿਆ ਤਪੱਸਿਆ ਧਾਮ ਵਿਖੇ ਬ੍ਰਹਮਾ ਕੁਮਾਰੀਜ਼ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਲੋਕਾਂ ਦੇ ਵੱਲੋਂ ਬਲੱਡ ਦਾਨ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਕਰਾਂਗੇ ਰਿਸੈਪਸ਼ਨ ਤੇ ਬੈਠੇ ਹੋਏ ਜਿਹੜੀ ਸੰਸਥਾ ਦੇ ਮੈਂਬਰਾਂ ਦੇ ਨਾਲ। ਕੀ ਨਾਮ ਤੁਹਾਡਾ?
ਕਾਜਲ।
ਕਿਹੜੀ ਸੰਸਥਾ ਤੋਂ ਤੁਸੀਂ?
ਸ਼੍ਰੀ ਬਾਲਾਜੀ ਬਲੱਡ ਬੈਂਕ ਕੋਟਕਪੂਰਾ, ਜੈਤੋ ਰੋਡ।
ਇਹ ਕਿੰਨੇ ਟਾਈਮ ਤੋਂ ਸੰਸਥਾ ਕੰਮ ਕਰ ਰਹੀ ਹੈ?
2 ਸਾਲ ਤੋਂ।
2 ਸਾਲ ਤੋਂ। ਇਹ ਕਿੰਨੇ ਯੂਨਿਟ ਹੋ ਚੁੱਕੇ ਨੇ ਇਸ ਟਾਈਮ?
25 ਯੂਨਿਟ।
ਹਾਂਜੀ, ਤੁਹਾਡਾ ਕੀ ਨਾਮ? ਕਿਹੜੀ ਕਲੱਬ ਤੋਂ?
ਬਾਲਾਜੀ।
ਤੁਸੀਂ ਕਿਹੜੀ ਸੰਸਥਾ ਤੋਂ?
ਬਾਲਾਜੀ।
ਬਾਲਾਜੀ ਸੰਸਥਾ ਤੋਂ। ਪੂਰਾ ਨਾਮ ਕੀ ਹੈ?
ਮੇਰਾ ਨਾਮ ਮਮਤਾ ਹੈ, ਮੈਂ ਪੀਜੀਬੀ ਵੈਲਫੇਅਰ ਦੇ ਇੱਕ ਐਨਜੀਓ ਮੈਂਬਰ।
ਠੀਕ ਹੈ। ਇਹ ਕਿੰਨੇ ਯੂਨਿਟ ਹੋ ਚੁੱਕੇ ਨੇ ਹੁਣ ਤੱਕ?
ਹਾਂਜੀ, 25।
25 ਯੂਨਿਟ ਹੋ ਚੁੱਕੇ ਨੇ। ਤੇ ਕਿੰਨੇ ਵਜੇ ਤੱਕ ਕੈਂਪ ਲੱਗੇਗਾ?
2 ਵਜੇ।
ਕਿੰਨੇ ਵਜੇ ਹੋ ਜਾਣਗੇ
ਹੋ ਜਾਣਗੇ 6:30 ਨੀਅਰ ਅਬਾਊਟ।
ਅਤੇ ਉਦਯੋਗਪਤੀ ਸ਼ਾਮ ਸੁੰਦਰ ਗੋਇਲ ਵੀ ਬ੍ਰਹਮਾ ਕੁਮਾਰੀ ਵਿਖੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ।
ਓਮ ਸ਼ਾਂਤੀ।
ਆਪਣਾ ਬਾਬਾ ਜਿਹੜੇ ਅਸੀਂ ਬਾਬਾ ਕਹਿ ਰਹੇ ਹਾਂ, ਈਸ਼ਵਰ ਜਿਹੜੇ ਆਪਣੇ ਇਸ ਦੇ ਚਲਾਉਣ ਵਾਲੇ, ਸਿਸਟਮ ਚਲਾਉਣ ਵਾਲੇ ਪਰਮਪਿਤਾ ਪਰਮਾਤਮਾ ਸ਼ਿਵ ਬਾਬਾ, ਉਹਨਾਂ ਦੁਆਰਾ ਜੋ ਇਹ ਸੇਵਾ ਦਾ ਮੌਕਾ ਆਸ਼ਰਮ ਨੂੰ ਮਿਲ ਰਿਹਾ, ਉਹਦੇ ਬਾਰੇ ਤਾਂ ਦੀਦੀ ਨੇ ਸਾਰਿਆਂ ਨੂੰ ਦੱਸ ਹੀ ਦਿੱਤਾ। ਮੈਂ ਤਾਂ ਇੱਕ ਛੋਟੀ ਜਿਹੀ ਇਹਦੇ ਵਿੱਚ ਇਹ ਐਡੀਸ਼ਨ ਕਰਨਾ ਚਾਹੂੰਗਾ ਕਿ ਮੈਂ ਅੱਜ ਦੇਖ ਰਿਹਾ ਕਿ ਜਿੰਨੇ ਵੀ ਜ਼ਿਆਦਾਤਰ ਆ ਰਹੇ ਹੈ, ਉਹ ਫਸਟ ਟਾਈਮ ਆ ਰਹੇ ਆ। ਲੋਕੀ ਰਿਪੀਟ ਕਰਦੇ ਆ ਤੇ ਇਹ ਹੁਣ ਫਸਟ ਟਾਈਮ ਆ ਰਹੇ ਹੈ, ਹੁਣ ਹਰ ਬਲੱਡ ਕੈਂਪ 'ਚ ਹੀ ਜਾਣਗੇ। ਇਹ ਸੇਵਾ ਬਾਬਾ ਕਾਫੀ ਅੱਛੀ ਕਰਵਾ ਰਿਹਾ, ਕਾਫੀ ਅੱਛੀ ਹੋਏਗੀ। ਇਹਦੇ ਨਾਲ ਜਿਹੜਾ ਉਤਸ਼ਾਹ, ਜਿੰਨਾ ਮੈਂ ਦੇਖਿਆ, ਮੇਰਾ ਖੁਦ ਦਾ ਵੀ ਉਤਸ਼ਾਹ ਵੱਧ ਗਿਆ ਸੀ। ਮੈਂ ਵੀ ਜ਼ਰੂਰ ਜਾ ਕੇ ਬਲੱਡ ਦਾਨ ਦੇ ਰਿਹਾ, ਪਰ ਉਹ ਕਹਿੰਦੇ ਕਹਿੰਦੇ ਸ਼ੂਗਰ ਵਾਲਿਆਂ ਦਾ ਅਸੀਂ ਲੈਂਦੇ ਨਹੀਂ। ਇਹ ਦੇਖ ਕੇ ਬਲੱਡ ਕੈਂਪ ਲੱਗਦੇ ਰਹਿੰਦੇ ਆ, ਉਹਦੇ ਨਾਲ ਉਤਸ਼ਾਹ ਆਉਂਦਾ ਸਾਰਿਆਂ ਨੂੰ ਤੇ ਬਹੁਤ ਅਨਮੋਲ ਜ਼ਿੰਦਗੀਆਂ ਇਸ ਨਾਲ ਬਚ ਜਾਂਦੀਆਂ।
जो यूथ वर्ग है, उनको क्या संदेश देना चाहोगे?
उनको तो यही संदेश देना चाहते हैं कि वो अपना जीवन इतना अच्छा बना के रखें कि ये खून दान भी तभी हो सकता है जब नशा मुक्त हो, नशा मुक्त हो और बीमारियों से मुक्त हो। बीमारियां तभी लगती हैं जब व्यक्ति के विचारों में कहीं ना कहीं गड़बड़ होती है। तो मैं तो यही कहूँगी कि यूथ तो इस काम में सदा ही आगे रहते हैं और रहने चाहिए, तो वो अपने जीवन को इन कमियों कमजोरियों से दूर रखें, नशे से दूर रहें, अपने संस्कारों को अच्छा बनाने के लिए मेडिटेशन का अभ्यास करें। उनके लिए तो मेरी यही प्रेरणा है, अपने माता पिता की सेवा करें और हमारे समाज की सेवा।
ਜੀ ਵਰਿੰਦਰ ਕਟਾਰੀਆ ਜੀ, ਅੱਜ ਦੇ ਕੈਂਪ ਬਾਰੇ ਜਿਹੜੇ ਲੋਕਾਂ ਨੇ ਬਲੱਡ ਡੋਨੇਟ ਕੀਤਾ ਹੈ, ਉਹਨਾਂ ਨੂੰ ਵਿਸ਼ੇਸ਼ ਸੁਵਿਧਾ, ਵਿਸ਼ੇਸ਼ਤਾ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ ਬਿਲਕੁਲ, ਜਿਹੜੇ ਅੱਜ ਬਲੱਡ ਡੋਨੇਟ ਕਰ ਰਹੇ ਹੈਗੇ ਆ, ਇਹਨਾਂ ਲਈ ਇੱਕ ਸਪੈਸ਼ਲੀ ਰਿਫਰੈਸ਼ਮੈਂਟ ਦਾ ਇੰਤਜ਼ਾਮ ਕੀਤਾ ਗਿਆ ਹੈ। ਕੇਲੇ ਦੇ ਰਹੇ ਆ, ਦੁੱਧ ਪਿਆ ਰਹੇ ਹੈਗੇ ਆ ਔਰ ਜਿਹੜੀ ਪੂਰਤੀ ਹੈ 24 ਘੰਟੇ 'ਚ ਪੂਰੀ ਹੋ ਜਾਂਦੀ ਹੈ। ਬ੍ਰਹਮ ਕੁਮਾਰੀ ਆਸ਼ਰਮ ਵੱਲੋਂ, ਪੀਵੀਜੀ ਵੈਲਫੇਅਰ ਕਲੱਬ ਵੱਲੋਂ ਅੱਜ ਇਹਨਾਂ ਖੂਨਦਾਨੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹਨਾਂ ਨੂੰ ਹੋਰ ਵੀ ਕੋਈ ਚਿੰਨ੍ਹ ਦਿੱਤੇ ਗਏ ਨੇ?
ਹਾਂ ਬਿਲਕੁਲ ਜੀ, ਇੱਕ ਆ ਮੈਡਲ ਦੇ ਰਹੇ ਹਾਂ ਔਰ ਇੱਕ ਸਰਟੀਫਿਕੇਟ ਦੇ ਰਹੇ ਹਾਂ ਔਰ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ ਔਰ ਇੱਕ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ ਬਹੁਤ ਹੀ ਵਧੀਆ ਲਿਟਰੇਚਰ ਹੈਗਾ ਜਿਹੜਾ ਕਿ ਆਪਣੇ ਜੀਵਨ ਨੂੰ ਸੇਧ ਦਿੰਦਾ ਹੈਗਾ, ਉਹ ਵੀ ਅਸੀਂ ਸਾਰਾ ਕੁਝ ਇਹਨੂੰ ਇਸ ਰੋਕੇ ਤੇ ਦੇ ਰਹੇ ਹਾਂ।
ਜਿਹੜਾ ਤੁਸੀਂ ਸਰਟੀਫਿਕੇਟ ਦੇ ਰਹੇ ਹੋ, ਸਨਮਾਨ ਚਿੰਨ੍ਹ ਦੇ ਰਹੇ ਹੋ, ਇਹਨਾਂ ਦਾ ਇਹਨਾਂ ਨੂੰ ਕੀ ਫਾਇਦਾ ਮਿਲੇਗਾ?
ਹਾਂ ਬਿਲਕੁਲ, ਪ੍ਰਮਾਤਮਾ ਵੈਸੇ ਇਹਨਾਂ ਨੂੰ ਕਦੇ ਲੋੜ ਨਾ ਪਾਵੇ, ਪਰ ਜੇ ਕਿਤੇ ਬਲੱਡ ਦੀ ਜ਼ਰੂਰਤ ਰਹਿੰਦੀ ਹੈਗੀ ਇਹਨਾਂ ਨੂੰ ਤਾਂ ਇਹ ਸਰਟੀਫਿਕੇਟ ਦਿਖਾ ਕੇ ਪਹਿਲੀ ਗੱਲ ਤਾਂ ਇੱਕ ਜਾਗਰੂਕਤਾ ਹੁੰਦੀ ਹੈ ਕਿ ਮੈਂ ਬੜਾ ਪ੍ਰਾਊਡ ਫੀਲ ਕਰਦਾ ਕਿ ਮੈਂ ਅੱਜ ਖੂਨਦਾਨ ਕੀਤਾ ਹੈ। ਜਦੋਂ ਆਪਾਂ ਆਪਦੇ ਪਰਿਵਾਰ 'ਚ ਲਗਾਉਂਦੇ ਹਾਂ, ਘਰੇ ਜਾ ਕੇ ਸਨਮਾਨ ਚਿੰਨ੍ਹ ਦਿਖਾ ਦਿੰਦੇ ਆ। ਅੱਜ ਹੀ ਇੱਕ ਇੱਥੇ ਖੂਨਦਾਨੀ ਆਇਆ ਸੀ, ਉਹ ਇੱਕ ਪੁਰਾਣਾ 2024 ਦਾ ਸਰਟੀਫਿਕੇਟ ਲੈ ਕੇ ਆ ਰਿਹਾ ਸੀ। ਉਹ ਕਹਿੰਦਾ ਕਿ ਮੇਰੇ ਅੱਜ ਦਾਦਾ ਜੀ ਨੂੰ ਖੂਨਦਾਨ ਦੀ ਲੋੜ ਹੈਗੀ ਹੈ। ਉਹ ਸਰਟੀਫਿਕੇਟ ਦਿਖਾਇਆ, ਅੱਜ ਉਹਨੂੰ ਅਸੀਂ ਉਦੋਂ ਮੈਡੀਕਲ ਕਾਲਜ ਫਰੀਦਕੋਟ ਤੋਂ ਬਲੱਡ ਉਹਨੂੰ ਮੁਹੱਈਆ ਕਰਵਾ ਕੇ ਦਿੱਤਾ।
ਆਸ਼ਰਮ ਵਿਖੇ ਜਗਦੀਸ਼ ਮਖੀਜਾ ਜੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਕੈਂਪ ਦੇ ਵਿੱਚ ਕੀ ਕੁਝ ਦਿੱਤਾ ਗਿਆ ਹੈ ਜਿਹੜੇ ਡੋਨੇਟ ਕਰ ਗਏ ਨੇ। ਹਾਂਜੀ, ਜਿਹੜਾ ਡੋਨੇਟ ਕੀਤਾ ਗਿਆ ਹੈ ਉਹਨਾਂ ਨੂੰ ਤੁਸੀਂ ਕੀ ਕੁਝ ਦਿੱਤਾ ਹੈ?
ਸ਼ਾਂਤੀ ਤੇ ਸਭ ਨੂੰ ਪਹਿਲਾਂ ਫਰੂਟ ਨਾਲ ਦੁੱਧ, ਉਸ ਤੋਂ ਬਾਅਦ ਉਹਨਾਂ ਨੂੰ ਸਭ ਨੂੰ ਸਰਟੀਫਿਕੇਟ ਤੇ ਮੈਡਲ ਵਗੈਰਾ, ਆਸ਼ਰਮ ਪ੍ਰਤੀ ਮੈਗਜ਼ੀਨ ਵਗੈਰਾ ਵੀ ਦਿੱਤੀ ਗਈ, ਲਿਟਰੇਚਰ ਵਗੈਰਾ ਵੀ ਦਿੱਤਾ ਗਿਆ।
ਇਹ ਸੀ ਜਗਦੀਸ਼ ਮਖੀਜਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਬਲੱਡ ਦਾਨ ਕੀਤਾ ਸੀਗਾ ਉਹਨਾਂ ਨੂੰ ਫਰੂਟ ਤੇ ਦੁੱਧ ਵੀ ਪਿਲਾਇਆ ਗਿਆ ਹੈ ਤੇ ਨਾਲ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਹੈ ਅਤੇ ਸਨਮਾਨ ਚਿੰਨ੍ਹ ਦਿੱਤੇ ਗਏ ਹੈ। ਮੈਂ ਸੁਭਾਸ਼ ਮਹਿਤਾ, ਕੋਟਕਪੂਰਾ, ਸੁਪਰੀਮ।